ਜੁਗ ਅਟਲ। ਪਤਿਤ ਪਾਵਨ ਭਗਤ ਵਛਲ ਵਾਲੀਏ ਕੁਲ ਆਲਮ। ਸਰਬੇ ਕਾਇਨਾਤ ਦੇ ਸਾਂਝੇ ਰਹਿਬਰ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਕੇ ਸੁਮੱਤ ਬਖਸ਼ ਰਹੇ ਨੇ। ਸਾਰੰਗ ਮਹੱਲਾ ਪੰਜਵਾਂ। ਬਿਨਸੇ ਕਾਚ ਕੇ ਵਿਵਹਾਰ, ਰਾਮ ਭਜ ਮਿਲ ਸਾਧ ਸੰਗਤ, ਇਹ ਜਗ ਮੈਂ ਸਾਰ। ਰਹਾਉ। ਸਾਹਿਬ ਜੀ ਬਖਸ਼ਿਸ਼ ਕਰਦੇ, ਕਹਿੰਦੇ ਹੇ ਭਾਈ, ਇਹ ਸੰਸਾਰ ਦੀਆਂ ਜਿੰਨੀਆਂ ਵੀ ਦੌੜਾਂ ਨੇ, ਜਿੰਨੀ ਵੀ ਜੋ ਰੇਸ ਹੈ, ਇਹ ਸਾਰੀ ਦੀ ਸਾਰੀ ਵਿਅਰਥ ਜਾਂਦੀ ਹੈ। ਔਰ ਇਸ ਜਗਤ ਦੇ ਵਿੱਚ ਭਰਮ ਦੇ ਵਿੱਚ ਪਿਆ ਹੋਇਆ ਮਨੁੱਖ ਇਸ ਸੰਸਾਰ ਨੂੰ ਸੱਚ ਮੰਨ ਕੇ ਤੇ ਇਸ ਰੇਸ ਦੇ ਵਿੱਚ ਹਰ ਇੱਕ ਜਿਹੜਾ ਵਿਅਕਤੀ ਹੈ ਉਹ ਸ਼ਾਮਲ ਹੋ ਚੁੱਕਾ, ਕਿਉਂਕਿ ਮਨੁੱਖ ਇਸ ਭਰਮ ਦੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦਾ ਕਿ ਸੰਸਾਰ ਵੀ ਤਿਆਗਣਾ, ਇਹ ਸਰੀਰ ਵੀ ਤਿਆਗਣਾ, ਇਹ ਪਰਿਵਾਰ ਵੀ ਤਿਆਗਣਾ। ਸਦਾ ਇਸੇ ਭੁਲੇਖੇ ਦੇ ਵਿੱਚ ਪੈ ਕੇ ਤੇ ਸੰਗਤ ਦੇ ਨਾਲੋਂ ਟੁੱਟ ਜਾਂਦਾ ਤੇ ਹਮੇਸ਼ਾ ਇਹੋ ਜਿਹੀ ਦੁੱਖਾਂ ਤੇ ਸੁੱਖਾਂ ਦੀ ਘੁੰਮਣ ਘੇਰੀ ਦੇ ਵਿੱਚ ਫਸਿਆ ਰਹਿੰਦਾ। ਸਰੀਰਕ ਤੌਰ ਤੇ ਵੀ ਤੇ ਮਾਨਸਿਕ ਤੌਰ ਤੇ ਵੀ ਬੜਾ ਦੁਖੀ ਹੈ ਤੇ ਦੁੱਖ ਵੀ ਇੰਨਾ, ਇਹਨਾਂ ਦੁੱਖਾਂ ਤੇ ਕਲੇਸ਼ਾਂ ਦੇ ਲਈ ਚਾਹੁੰਦਾ ਹੈ ਕਿ ਇਹਨਾਂ ਦੀ ਕਿਤੇ ਨਿਰਵਿਰਤੀ ਹੋ ਜਾਵੇ ਤੇ ਦਰ ਦਰ ਤੇ ਭਟਕਦਾ ਰਹੇ, ਦਰ ਦਰ ਦਾ ਮੰਗਤਾ ਬਣਿਆ ਫਿਰਦਾ, ਕਦੀ ਕਿਸੇ ਦਰ ਦਾ, ਕਦੀ ਕਿਸੇ ਦਰ ਦਾ, ਕਦੀ ਕਿਸੇ ਦੀਆਂ ਲੱਤਾਂ ਘੁੱਟੀ ਜਾਂਦਾ ਹੈ, ਕਦੇ ਕਿਸੇ ਦੀਆਂ, ਕਦੇ ਕਿਸੇ ਦੇ ਪੈਰ ਫੜੀ ਬੈਠਾ, ਕਦੇ ਕਿਸੇ ਦੇ ਦਰ ਦਰ ਤੇ ਭਟਕਦਾ ਲਿਲਕੜੀਆਂ ਲੈ ਰਿਹਾ। ਤੇ ਇਹੀ ਇੱਛਾ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਦੁੱਖਾਂ ਦੀ ਨਿਰਵਿਰਤੀ ਹੋ ਸਕੇ। ਫਿਰ ਇਹ ਵੀ ਨਹੀਂ ਪਤਾ ਕਿ ਕਿੰਨਾ ਸਮਾਂ ਹੋ ਗਿਆ ਇਸ ਨੂੰ ਦਰ ਦਰ ਦੀਆਂ ਠੋਕਰਾਂ ਖਾਂਦਿਆਂ, ਦਰ ਦਰ ਤੇ ਭਟਕਦਿਆਂ, ਤੇ ਇਸ ਭਟਕਣਾ ਦੇ ਪ੍ਰਭਾਵ ਦੇ ਹੇਠ ਇਹ ਕੀਮਤੀ ਮਨੁੱਖਾ ਜਨਮ ਗਵਾ ਰਿਹਾ, ਕਿਉਂਕਿ ਸਿੱਖ ਸੁੱਖ ਜਿਹੜਾ ਲੱਭ ਹੀ ਉੱਥੋਂ ਰਿਹਾ ਜਿੱਥੋਂ ਸੁੱਖ ਮਿਲ ਹੀ ਨਹੀਂ ਸਕਦਾ, ਜਿੱਥੋਂ ਸੁੱਖਾਂ ਦੀ ਆਸ ਹੀ ਨਹੀਂ ਹੋ ਸਕਦੀ। ਨਾ ਤਾਂ ਕਦੇ ਤ੍ਰਿਸ਼ਨਾ ਨੇ ਰਜਣਾ, ਨਾ ਮਨ ਨੇ ਰਜਣਾ। ਤੇ ਸਾਹਿਬ ਜੀ ਕਿਰਪਾ ਕਰ ਲੈ, ਜਿਸ ਪਦਾਰਥਵਾਦ ਮਟੀਰੀਅਲਿਜ਼ਮ ਦੀ ਦੌੜ ਦੇ ਵਿੱਚ ਇਹ ਲੱਗ ਚੁੱਕਾ ਹੈ, ਇਹ ਕਦੇ ਵੀ ਜਿਹੜਾ ਇਹ ਤ੍ਰਿਪਤ ਨਹੀਂ ਹੋਏਗਾ। ਤੇ ਸਿਆਣੇ ਜਾਣੇ ਸੱਜਣਾ ਨੇ ਸਾਡੀ ਇਹ ਜੋ ਅੱਜ ਦੀ ਰੇਸ ਹੈ ਨਾ, ਇਸ ਨੂੰ ਨਾਂ ਦਿੱਤਾ ਹੋਇਆ ਰੈਟ ਰੇਸ ਦਾ, ਕਿ ਸਮੁੱਚਾ ਜਿਹੜਾ ਜਗਤ ਹੈ ਉਹ ਰੈਟ ਰੇਸ ਦੇ ਵਿੱਚ ਜਿਹੜਾ ਇਹ ਸ਼ਾਮਲ ਹੋ ਚੁੱਕਾ। ਰੈਟ ਕਿਹਾ ਜਾਂਦਾ ਚੂਹੇ ਨੂੰ, ਰੇਸ ਦਾ ਭਾਵ ਦੌੜ। ਕਹਿੰਦੇ ਹੁਣ ਚੂਹੇ ਨੂੰ ਜਦੋਂ ਮਰਜ਼ੀ ਦੇਖ ਲਿਓ, ਭਾਵੇਂ ਦਿਨ ਹੋਵੇ ਤੇ ਭਾਵੇਂ ਰਾਤ ਹੋਵੇ, ਉਹ ਕਦੇ ਟੇਕੇ ਨਹੀਂ ਪੈਂਦਾ। ਤੇ ਜਦੋਂ ਵੀ ਉਸ ਦੀ ਆਵਾਜ਼ ਆਏਗੀ, ਭਾਵੇਂ ਦਿਨੇ ਸੁਣ ਲਿਓ ਤੇ ਭਾਵੇਂ ਰਾਤ ਸੁਣ ਲਿਓ, ਕਹਿੰਦੇ ਉਹਦੀ ਟੁਕ ਟੁਕ ਦੀ, ਟੁਕ ਟੁਕਰ ਦੀ ਆਵਾਜ਼ ਆਈ ਜਾਣੀ ਹੈ। ਉਹਨੂੰ ਕੋਈ ਕਾਗਜ਼ ਮਿਲ ਗਿਆ, ਉਹਨੇ ਉਹ ਟੁੱਕ ਦੇਣਾ ਹੈ, ਕੋਈ ਕਿਤਾਬ ਮਿਲ ਗਈ ਉਹ ਟੁੱਕ ਦੇਣੀ ਹੈ, ਜੇ ਕਿਤੇ ਪੈਸੇ ਡਿੱਗੇ ਮਿਲ ਗਏ ਉਹਨੂੰ ਉਹ ਵੀ ਟੁੱਕ ਦੇਣੇ ਨੇ। ਤੇ ਇਸ ਟੋਕਾ ਟੁੱਕੀ ਦੇ ਵਿੱਚ ਮਿਹਨਤ ਤਾਂ ਉਹਦੀ ਬਹੁਤ ਲੱਗਦੀ ਹੈ, ਪਰ ਉਹਨੂੰ ਲਾਭ ਕੋਈ ਨਹੀਂ। ਮੰਨ ਲਓ ਕੋਈ ਚੂਹਾ ਕਿਤਾਬ ਟੁੱਕ ਦਿੰਦਾ, ਕਿਤਾਬ ਤਾਂ ਬੇਕਾਰ ਹੋ ਗਈ, ਪਰ ਉਹਦਾ ਚੂਹੇ ਨੂੰ ਕੀ ਲਾਭ ਹੋਇਆ? ਕਹਿੰਦੇ ਇਸੇ ਤਰੀਕੇ ਜੋ ਮਨੁੱਖ ਹੈ, ਇਸ ਦੀਆਂ ਆਪਣੀਆਂ ਸਰੀਰਕ ਲੋੜਾਂ ਨੇ, ਪਰਿਵਾਰਕ ਲੋੜਾਂ ਨੇ। ਲੋੜਾਂ ਤਾਂ ਕਹਿੰਦੇ ਹਰ ਇੱਕ ਦੀਆਂ ਪੂਰੀਆਂ ਹੋ ਜਾਂਦੀਆਂ ਨੇ, ਪਰ ਵਧੀਆਂ ਇੱਛਾਵਾਂ ਕਿਸੇ ਦੀਆਂ ਵੀ ਪੂਰੀਆਂ ਨਹੀਂ ਹੁੰਦੀਆਂ। ਤੇ ਇਹ ਜਿਹੜੀਆਂ ਵਧੀਆਂ ਹੋਈਆਂ ਇੱਛਾਵਾਂ ਨੇ ਨਾ, ਇਹੀ ਦੁੱਖਾਂ ਦਾ ਕਾਰਨ ਬਣਦੀਆਂ। ਦਿਨੋਂ ਦਿਨ ਤ੍ਰਿਸ਼ਨਾ ਵੱਧਦੀ ਏ, ਦਿਨੋਂ ਦਿਨ ਇੱਛਾ ਵੱਧਦੀ ਏ, ਤੇ ਸ਼ਾਂਤੀ ਨਸੀਬ ਨਹੀਂ ਹੁੰਦੀ। ਤੇ ਸਾਹਿਬ ਕਹਿੰਦੇ ਫਿਰ ਦੁੱਖਾਂ ਦੀ ਛੁਟਕਾਰਾ ਪਾਉਣ ਵਾਸਤੇ ਤੇ ਦੁੱਖ ਸਹੇੜੇ ਨੇ ਆਪ ਹੀ ਹੋਏ ਨੇ। ਇੱਛਾਵਾਂ ਜਦੋਂ ਵੱਧ ਗਈਆਂ, ਲੋੜਾਂ ਤਾਂ ਪੂਰੀਆਂ ਹੋ ਜਾਣਗੀਆਂ, ਹੁਣ ਇੱਛਾ ਕਿਵੇਂ ਪੂਰੀ ਹੋਵੇ? ਇੱਛਾ ਤਾਂ ਉਦੋਂ ਹੀ ਪੂਰੀ ਹੋਣੀ ਹੈ ਜਦੋਂ ਮਨ ਵਿੱਚ ਸੰਤੋਖ ਆਏਗਾ। ਤੇ ਜੇ ਸੰਤੋਖ ਦਾ ਪੱਲਾ ਨਾ ਫੜਿਆ, ਫੇਰ ਇੱਛਾ ਦੇ ਭਾਂਬੜ ਬਲਦੇ ਰਹਿਣੇ ਨੇ ਤੇ ਦੁਖੀ ਹੁੰਦਾ ਰਹੇਗਾ।
ਤੇ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਨਾ ਜੀਵਨ ਵਿੱਚ ਸ਼ਾਂਤੀ ਹੈ, ਨਾ ਦੁੱਖਾਂ ਤੋਂ ਛੁਟਕਾਰਾ ਹੈ, ਮੰਗਦਾ ਸੁੱਖ ਹੈ, ਨਿਕਲਦਾ ਦੁੱਖ ਹੈ। ਤੇ ਦਸ਼ਾ ਸਾਹਿਬ ਨੇ ਜੋ ਕਿਰਪਾ ਕਰਕੇ ਸਮਝਾਈ ਨਾ ਗੁਰਬਾਣੀ ਵਿੱਚ, ਕਹਿੰਦੇ ਹਾਲ ਹੋਇਆ ਪਿਆ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਕਹਿੰਦੇ ਜਣੇ ਖਣੇ ਦੀ ਸੇਵਾ ਕਰਦਾ ਫਿਰਦਾ, ਭਟਕਣਾ ਦੇ ਵਿੱਚ ਪਿਆ ਫਿਰਦਾ। ਤੇ ਜਦੋਂ ਅਜਿਹੇ ਜੀਵਨ ਦੀ ਵਿਚਾਰ ਕੀਤੀ ਜਾਂਦੀ ਹੈ, ਜੋ ਕਿ ਅੱਜ ਸਾਡਿਆਂ ਵਿੱਚੋਂ ਬਹੁਤਿਆਂ ਦਾ ਬਣ ਚੁੱਕਾ, ਤੇ ਇਹ ਸਾਰਾ ਕੁਝ ਮਨੁੱਖੀ ਚੇਤਨਾ ਦੇ ਪ੍ਰਭਾਵ ਕਾਰਨ ਹੀ ਹੈ। ਮਨੁੱਖੀ ਚੇਤਨਾ ਜਦੋਂ ਕਬੂਲ ਲੈਂਦੀ ਹੈ ਕਿ ਮੈਂ ਦੁਖੀ ਹਾਂ, ਮੇਰੇ ਵਰਗਾ ਦੁਖੀ ਕੋਈ ਹੈ ਨਹੀਂ, ਤਾਂ ਉਸ ਦੇ ਪ੍ਰਭਾਵ ਦੇ ਹੇਠ ਮਨ ਵੀ ਦੁਖੀ ਹੁੰਦਾ। ਤੇ ਜਦੋਂ ਮਨੁੱਖੀ ਚੇਤਨਾ ਸੁੱਖ ਦਾ ਅਨੁਭਵ ਕਰਦੀ ਹੈ ਕਿ ਮੈਂ ਸੁਖੀ ਹਾਂ, ਮੇਰੇ ਵਰਗਾ ਸੁਖੀ ਕੋਈ ਨਹੀਂ, ਉਦੋਂ ਮਨ ਵੀ ਸੁਖੀ ਹੁੰਦਾ। ਮਨੁੱਖ ਦੀ ਚੇਤਨਾ ਦੇ ਦੋ ਭਾਗ ਨੇ, ਜਿਸ ਨੂੰ ਕਈਆਂ ਨੇ ਲਿਖਿਆ, ਕਹਿੰਦੇ ਇੱਕ ਭਾਗ ਹੈ ਝੁਕਾਓ ਦਾ ਤੇ ਦੂਸਰਾ ਭਾਗ ਹੈ ਸੁਭਾਅ ਦਾ। ਅੱਜ ਦੇ ਸ਼ਬਦ ਵੱਲ ਝਾਤੀ ਮਾਰੀਏ ਤੇ ਮਨੁੱਖ ਦੀ ਚੇਤਨਾ ਦਾ ਪਹਿਲਾ ਸੁਭਾਅ ਹੈ ਝੁਕਾਓ, ਜੋ ਸਦਾ ਸਰੀਰ ਵੱਲ ਰਹਿੰਦਾ। ਇਸ ਦੇ ਪ੍ਰਭਾਵ ਦੇ ਵਿੱਚ ਮਨ ਹਮੇਸ਼ਾ ਹਉਮੈ, ਈਰਖਾ, ਦਵੈਤ, ਨਿੰਦਾ, ਚੁਗਲੀ ਦੇ ਵਿੱਚ ਪਿਆ ਕੱਢਦਾ ਹੈ, ਕਲਪਦਾ। ਸੱਚ ਤਾਂ ਇਹ ਹੈ, ਇਸੇ ਕਾਰਨ ਹੀ ਇਸ ਦਾ ਮਨ ਇਹ ਰਸਾਂ ਕਸਾਂ ਤੇ ਪਦਾਰਥਾਂ ਦੇ ਭੋਗਾਂ ਵਿੱਚ ਹੀ ਹਰ ਸਮੇਂ ਗਰਸਿਆ ਰਹਿੰਦਾ ਵਾ। ਇਸੇ ਕਾਰਨ ਹੀ ਇਹਦੀ ਜਿਹੜੀ ਮਾਨਸਿਕ ਰੁਚੀ ਹੈ, ਇਹ ਤ੍ਰਿਸ਼ਨਾਲੂ ਹੋ ਗਈ ਹੈ, ਤ੍ਰਿਸ਼ਨਾ ਦੀ ਭਰੀ ਹੋਈ ਹੈ। ਤੇ ਤ੍ਰਿਸ਼ਨਾਲੂ ਰੁਚੀ ਰੱਖਣ ਵਾਲੇ ਮਨੁੱਖ ਦੀ ਬੁੱਧ ਕਦੇ ਵੀ ਪਦਾਰਥਵਾਦ ਚੋਂ, ਮਾਇਕ ਪਦਾਰਥਾਂ ਚੋਂ ਬਾਹਰ ਨਿਕਲਦੀ ਨਹੀਂ। ਇਸ ਦੀ ਸੁਰਤ ਤੇ ਬੁੱਧ ਹਮੇਸ਼ਾ ਇਸ ਪਦਾਰਥਵਾਦ ਦੇ ਵਿੱਚ ਰਹਿੰਦੇ ਨੇ। ਤੇ ਸਾਹਿਬ ਨੇ ਕਿਹਾ, ਕਹਿੰਦੇ ਮਨ ਰੂਪੀ ਪੰਛੀ ਵੀ ਫਿਰ ਇਸੇ ਦੀ ਕੈਦ ਵਿੱਚ ਰਹਿ ਕੇ ਤੇ ਕੈਦੀ ਬਣ ਗਿਆ। ਇਹੀ ਕਾਰਨ ਹੈ ਦੁੱਖ ਦਾ, ਇਹੀ ਕਾਰਨ ਹੈ ਕਲੇਸ਼ ਦਾ, ਇਹੀ ਕਾਰਨ ਹੈ ਜੀਵਨ ਵਿੱਚ ਖਿੱਝਣ ਤੇ ਖਪਣ ਦਾ, ਕਿਉਂਕਿ ਮਨ ਨੇ ਕਲਪਨਾਵਾਂ ਬੜੀਆਂ ਵੱਡੀਆਂ ਕੀਤੀਆਂ ਨੇ ਔਰ ਉਹ ਕਲਪਨਾਵਾਂ ਹੀ ਦੁੱਖਾਂ ਦਾ ਕਾਰਨ ਬਣਦਾ। ਤੇ ਇਸ ਨੂੰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਜਿੰਨਾ ਇਹ ਸਰੀਰ ਨੂੰ ਸੰਭਾਲਦਾ ਉਤਨਾ ਇਹ ਜੀਵਨ ਨੂੰ ਨਹੀਂ ਸੰਭਾਲਦਾ।
ਸਰੀਰ ਵੱਲ ਝੁਕਾਓ ਹੈ, ਇਸ ਦੇ ਸਦਕਾ ਇਹ ਸਦਾ ਤੌਖਲਿਆਂ ਦੇ ਵਿੱਚ ਰਹਿੰਦਾ ਹੈ, ਸਦਾ ਹਮੇਸ਼ਾ ਝੁਕਾਓ ਇਹੀ ਰਹਿੰਦਾ ਕਿ ਕਿਤੇ ਮੇਰੇ ਸਰੀਰ ਨੂੰ ਕੁਝ ਹੋ ਨਾ ਜਾਵੇ, ਕਿਤੇ ਮੇਰਾ ਸਰੀਰ ਜਿਹੜਾ ਇਹਦਾ ਬੈਲੈਂਸ ਵਿਗੜ ਨਾ ਜਾਵੇ। ਤੇ ਜੋ ਦੂਜਾ ਚੇਤਨਾ ਦਾ ਭਾਗ ਹੈ ਸੁਭਾਅ, ਹੁਣ ਚੇਤਨਾ ਦੇ ਇਸੇ ਭਾਗ ਹੇਠ ਇਹ ਸਦਾ ਹੀ ਸਰੀਰ ਲਈ ਜਾਂ ਸਰੀਰ ਦੇ ਸਾਧਨਾਂ ਲਈ ਯਤਨਸ਼ੀਲ ਰਹਿੰਦਾ। ਇਹ ਮਾਇਆ ਮੰਡਲ ਵਿੱਚ ਕੈਦ ਹੋ ਕੇ ਇਹ ਮਨ ਰੂਪੀ ਪੰਛੀ ਆਜ਼ਾਦ ਤਾਂ ਹੋਣਾ ਚਾਹੁੰਦਾ, ਪਰ ਇਸ ਮਾਇਆ ਦੇ ਬੰਧਨਾਂ ਦੇ ਸਦਕਾ ਇਹ ਕੈਦ ਵਿੱਚੋਂ ਬਾਹਰ ਨਿਕਲ ਨਹੀਂ ਸਕਦਾ। ਭਗਤ ਕਬੀਰ ਜੀ ਨੂੰ ਇਹ ਗੱਲ ਕਹਿਣੀ ਪਈ, ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ। ਕਬੀਰ ਜੀ ਨੇ ਸਮਝਾਇਆ ਕਿ ਹੁਣ ਇਹ ਮਨ ਰੂਪੀ ਪੰਛੀ ਮਾਇਆ ਦੇ ਦੇਸ਼ ਦੇ ਵਿੱਚ ਦਸਾਂ ਦਿਸ਼ਾਵਾਂ ਦੇ ਵਿੱਚ ਉੱਡਦਾ ਫਿਰਦਾ, ਔਰ ਇਸ ਭੁਲੇਖੇ ਵਿੱਚ ਬਹੁਤ ਪਸਾਰਾ ਪਸਾਰਨ ਵਾਲਾ ਮਨੁੱਖ ਇਹ ਕਹਿੰਦਾ ਸੁਣੀਦਾ ਕਿ ਆ ਵੇਖੋ ਮੇਰੇ ਮਿੱਤਰ, ਵੇਖੋ ਮੇਰੇ ਸਾਥੀ, ਵੇਖੋ ਮੇਰੇ ਸੰਬੰਧੀ, ਮੇਰੇ ਧੀਆਂ ਪੁੱਤਰ, ਆ ਵੇਖੋ ਧਨ ਦੌਲਤ, ਇਹ ਜਿੰਨੇ ਵੀ ਨੇ ਨਾ, ਕਹਿੰਦੇ ਇਹ ਮਨ ਰੂਪੀ ਪੰਛੀ ਦੇ ਸਾਰੇ ਖੰਭ ਹੀ ਨੇ। ਪਰ ਸਾਹਿਬ ਜੀ ਕਿਰਪਾ ਕਰਦੇ ਕਹਿੰਦੇ ਐ ਜੀਵ, ਇਹਨਾਂ ਖੰਭਾਂ ਨਾਲ ਤੇ ਉੱਡਣਾ ਬੜਾ ਔਖਾ, ਇਹਨਾਂ ਖੰਭਾਂ ਦੇ ਨਾਲ ਉਡਾਰੀ ਭਰਨੀ ਬੜੀ ਔਖੀ ਹੈ। ਜਿਹੜੇ ਖੰਭ ਤੂੰ ਬਣਾ ਲਏ ਨੇ ਇਹ ਤਾਂ ਪਹਿਲਾਂ ਹੀ ਭਾਰ ਨੇ, ਇਹਨਾਂ ਨਾਲ ਕਿਵੇਂ ਉੱਡੇਗਾ? ਇਹਨਾਂ ਖੰਭਾਂ ਦੇ ਆਸਰੇ ਤਾਂ ਤੂੰ ਇਸ ਮਾਇਆ ਦੇ ਦੇਸ਼ ਦੀ ਕੈਦ ਦੇ ਵਿੱਚੋਂ ਆਜ਼ਾਦ ਨਹੀਂ ਹੋ ਸਕੇਗਾ। ਨਾ ਇਹ ਖੰਭ ਉੱਡਣ ਵਾਲੇ ਨੇ, ਇਹ ਤਾਂ ਖੰਭ ਡੋਬਣ ਵਾਲੇ ਨੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਸਾਨੂੰ ਸਮਝਾਉਣਾ ਕੀਤਾ, ਕਹਿੰਦੇ ਆ ਮਨੁੱਖ, ਜੇ ਤੂੰ ਖਪਣ ਤੇ ਖਿਝਣ ਤੋਂ ਮੁਕਤ ਹੋਣਾ ਚਾਹੁੰਦਾ, ਜੇ ਤੂੰ ਸੱਚਮੁੱਚ ਇਸ ਆਤਮਾ ਦਾ ਪਰਮਾਤਮਾ ਦੇ ਨਾਲ ਮਿਲਾਪ ਕਰਨਾ ਚਾਹੁੰਦਾ ਹੈ, ਤੇ ਤੈਨੂੰ ਇਸ ਕੈਦ ਚੋਂ ਆਜ਼ਾਦ ਹੋਣਾ ਪਵੇਗਾ। ਕਿ ਗੁਰਦੇਵ ਨੇ ਗੁਰਬਾਣੀ ਦੇ ਵਿੱਚ ਇਹ ਜੁਗਤ ਦੱਸੀ, ਕਹਿੰਦੇ ਨਿਕਸਰੇ ਪੰਖੀ, ਕਹਿੰਦੇ ਐ ਮਨ ਰੂਪੀ ਪੰਛੀ ਆਜ਼ਾਦ ਹੋ ਜਾ। ਭਗਤ ਕਬੀਰ ਜੀ ਦਾ ਵੀ ਫਰਮਾਨ ਹੈ, ਨਾ ਇਹ ਤਨ ਜਾਏਗਾ ਨਾ ਜਾਏਗੀ ਖੰਭ।
ਕਿ ਜਿਨ੍ਹਾਂ ਖੰਭਾਂ ਦਾ ਤੂੰ ਆਸਰਾ ਲਈ ਬੈਠਾ, ਪੁੱਤਰਾਂ, ਧੀਆਂ, ਮਿੱਤਰਾਂ, ਦੋਸਤਾਂ ਦਾ, ਕੁਟੰਬ ਦਾ, ਨਾ ਇਹ ਖੰਭ ਤੇਰੇ ਨਾਲ ਜਾਣੇ ਨੇ, ਫਿਰ ਕਹਿੰਦੇ ਤੇ ਨਾ ਹੀ ਤੇਰਾ ਸਰੀਰ ਨਾਲ ਜਾਣਾ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸਮਝਾਇਆ, ਕਹਿੰਦੇ ਆ ਤੈਨੂੰ ਮੈਂ ਦੱਸਦਾ ਹਾਂ ਕਿ ਜੇ ਤੂੰ ਇਹ ਖੰਭ ਲੈ ਲੈ ਨਾ, ਫਿਰ ਤੂੰ ਇਹਨਾਂ ਖੰਭਾਂ ਦੇ ਨਾਲ ਇਸ ਆਤਮਿਕ ਮੰਡਲ ਦੇ ਵਿੱਚ ਉਡਾਰੀ ਭਰ ਸਕੇਗਾ। ਕਹਿੰਦੇ ਤੂੰ ਪੰਖੀ ਹੈ ਨਾ, ਕਹਿੰਦੇ ਨਿਕਸਰੇ ਪੰਖੀ, ਕਹਿੰਦੇ ਇਹ ਪੰਛੀ ਆਜ਼ਾਦ ਹੋ ਇਸ ਪਿੰਜਰੇ ਦੇ ਵਿੱਚ, ਕਿਉਂ ਕੈਦੀ ਬਣਿਆ ਹੋਇਆ? ਇਸ ਮਾਇਆ ਦੇ ਦੇਸ਼ ਦੇ ਪਿੰਜਰੇ ਦੇ ਵਿੱਚ ਰਹਿੰਦਿਆਂ ਤੇਰੇ ਦੁੱਖ ਤੇ ਕਲੇਸ਼ ਕਦੇ ਮੁੱਕਣੇ ਨਹੀਂ, ਤੇਰਾ ਕੜ੍ਹਨਾ ਤੇ ਤੇਰਾ ਝੂਰਨਾ ਕਦੇ ਮੁੱਕਣਾ ਨਹੀਂ, ਨਾ ਤੇਰੀਆਂ ਕਲਪਨਾਵਾਂ ਦਾ ਅੰਤ ਹੋਣਾ ਹੈ ਤੇ ਨਾ ਤੇਰੀਆਂ ਇੱਛਾਵਾਂ ਪੂਰੀਆਂ ਹੋਣ ਤੇ ਨਾ ਤੂੰ ਕਦੇ ਸੁਖੀ ਹੋਵੇਂ। ਇਸ ਲਈ ਕਹਿੰਦੇ ਕਹਿੰਦੇ ਮੇਰਾ ਕਹਿਣਾ ਮੰਨ, ਨਿਕਸਰੇ ਪੰਖੀ ਸਿਮਰ ਹਰ ਪਾਂਖ। ਕਹਿੰਦੇ ਜੇ ਖੰਭ ਲੈਣੇ ਆ ਤੇ ਪ੍ਰਮਾਤਮਾ ਦੇ ਸਿਮਰਨ ਦੇ ਖੰਭ ਲਾ, ਸਾਈਂ ਦੇ ਸਦੀਵੀਂ ਪ੍ਰੇਮ ਭਰੀ ਯਾਦ ਦੇ ਖੰਭ ਲੈ। ਤੇ ਅੱਗੋਂ ਕਈ ਵਾਰ ਜਿਸ ਨੂੰ ਜਗਿਆਸੂ ਕਿਹਾ ਜਾਂਦਾ, ਜਾਗਿਆ ਹੋਇਆ, ਉਹ ਹੀ ਪੁੱਛਦਾ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ, ਸਿਮਰ ਹਰ ਪਾਂਖ ਦੇ ਖੰਭ ਕਿਵੇਂ ਲੱਗਣਗੇ? ਕਹਿੰਦੇ ਜੇ ਤੂੰ ਇਸ ਮਾਇਆ ਦੇ ਦੇਸ਼ ਦੇ ਪਿੰਜਰੇ ਚੋਂ ਆਜ਼ਾਦ ਹੋ ਕੇ ਉਹ ਸੱਜਣ ਨੂੰ ਮਿਲਣਾ ਚਾਹੁੰਦਾ ਹੈ, ਤੇ ਜੇ ਖੰਭ ਇਸ ਲਈ ਲਵਾਉਣਾ ਚਾਹੁੰਦਾ ਹੈ ਕਿ ਮੈਂ ਇਸ ਪਿੰਜਰੇ ਚੋਂ ਬਾਹਰ ਨਿਕਲ ਕੇ ਆਪਣੇ ਸਾਈਂ ਨੂੰ, ਮਾਲਕ ਨੂੰ ਮਿਲਣਾ, ਤੇ ਫਿਰ ਤੇਰੇ ਅੰਦਰ ਕੁਝ ਐਸੀ ਵੇਦਨਾ ਵੀ ਹੋਣੀ ਚਾਹੀਦੀ ਹੈ, ਕੁਝ ਐਸਾ ਤਰਲਾ ਵੀ ਤੇਰੇ ਅੰਦਰ ਹੋਣਾ ਚਾਹੀਦਾ ਹੈ। ਖੰਭ ਵਕੰਦੜੇ ਜੇ ਲਹਾਂ ਘਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਹਾਂ ਸੁਸੱਜਨ ਢੋਲ। ਤੇਰੀ ਅਵਸਥਾ, ਤੇਰੀ ਤੜਫ, ਤੇਰੀ ਇੱਛਾ ਕਿ ਜੇ ਇਹੋ ਜਿਹੇ ਕਿਤੇ ਖੰਭ ਵਿਕਦੇ ਹੋਣ ਤਾਂ ਮੈਂ ਆਪਣਾ ਸਾਰਾ ਕੁਝ, ਆਪਣਾ ਤਨ, ਆਪਣਾ ਮਨ, ਆਪਣਾ ਧਨ ਹਰ ਕੀਮਤ ਦੇ ਕੇ ਤੇ ਮੈਂ ਮੁੱਲ ਲਵਾਂ। ਪਰ ਸਾਹਿਬ ਜੀ, ਆਪ ਤਾਂ ਇਹ ਕਹਿੰਦੇ ਹੋ ਕਿ ਖੰਭ ਮੁੱਲ ਨਹੀਂ ਵਿਕਦੇ, ਜੇ ਮਿਲਦੇ ਹੋਣ ਤਾਂ ਮੈਂ ਲੈ ਲਵਾਂ, ਹਰ ਕੀਮਤ ਤੇ ਪ੍ਰਾਪਤ ਕਰ ਲਵਾਂ। ਫਿਰ ਆਪਾਂ ਗੁਰੂ ਜੀ ਨੂੰ ਪੁੱਛਾਂਗੇ ਨਾ, ਤੁਸੀਂ ਦੱਸੋ ਇਹ ਖੰਭ ਕਿੱਥੋਂ ਮਿਲਣਗੇ ਜਿਨ੍ਹਾਂ ਦੇ ਨਾਲ ਅਸੀਂ ਆਤਮਿਕ ਮੰਡਲ ਦੇ ਵਿੱਚ ਉਡਾਰੀ ਭਰ ਸਕਦੇ ਹਾਂ, ਜਿਸ ਦੇ ਨਾਲ ਅਸੀਂ ਮਾਇਆ ਦੇ ਦੇਸ਼ ਦੇ ਵਿੱਚੋਂ ਆਜ਼ਾਦ ਹੋ ਸਕਦੇ ਹਾਂ। ਇਹ ਕਿਹੜੇ ਖੰਭ ਨੇ? ਇਹ ਖੰਭ ਨੇ ਸਿਮਰਨ ਦੇ ਖੰਭ। ਫਿਰ ਸਾਹਿਬ ਜੀ ਨੇ ਕਿਰਪਾ ਕੀਤੀ, ਉਹਨਾਂ ਨੇ ਜੁਗਤ ਦੱਸੀ, ਕਹਿੰਦੇ ਮਿਲ ਸਾਧੂ ਸ਼ਰਨ ਗਹੋ ਪੂਰਨ, ਕਹਿੰਦੇ ਫਿਰ ਤੂੰ ਪੂਰਨ ਗੁਰਮੁਖਾਂ ਦੀ ਸੰਗਤ ਵਿੱਚ ਮਿਲਣਾ ਪਵੇਗਾ, ਫਿਰ ਤੈਨੂੰ ਸੰਗਤ ਦੇ ਵਿੱਚ ਜਾਣਾ ਪਵੇਗਾ। ਤੇ ਜਦੋਂ ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਜਾਏਗਾ ਨਾ, ਤੇ ਆਪਣੇ ਆਪ ਨੂੰ ਸੰਗਤ ਦੇ ਵਿੱਚ ਆ ਕੇ ਸਮਰਪਿਤ ਕਰ ਦੇਵੀਂ। ਜਿਸ ਨੂੰ ਆਪਾਂ ਕਹਿੰਦੇ ਕਿ ਫਲਾਣੇ ਨੇ ਸਰੈਂਡਰ ਕਰ ਦਿੱਤਾ, ਕਹਿੰਦੇ ਸਤਿਗੁਰੂ ਦੇ ਸਨਮੁਖ ਆ ਕੇ ਤਾਂ ਆਪਣੇ ਆਪ ਨੂੰ ਸਮਰਪਿਤ ਕਰ ਦੇਈਦਾ। ਗਹੋ ਪੂਰਨ ਦਾ ਭਾਵ ਹੈ ਪੂਰਨ ਪਕੜ ਵਿੱਚ। ਇਹ ਨਹੀਂ ਕਿ ਸਤਿਗੁਰੂ ਕੋਲ ਜਾ ਕੇ ਮੱਥਾ ਟੇਕਿਆ ਤੇ ਚਲੇ ਗਏ। ਸਤਿਗੁਰੂ ਜੀ ਨੂੰ ਸਮਰਪਿਤ ਹੋਣਾ, ਉਹ ਵੀ ਪੂਰਨ ਰੂਪ ਦੇ ਵਿੱਚ, ਅਧੂਰਾ ਨਹੀਂ। ਸੰਪੂਰਨ ਰੂਪ ਦੇ ਵਿੱਚ ਸਮਰਪਿਤ ਕਿਉਂ ਨਹੀਂ ਹੁੰਦਾ? ਅਧੂਰੇ ਰੂਪ ਦੇ ਵਿੱਚ ਕਿਉਂ? ਮਿਲ ਸਾਧੂ, ਸਤਿਗੁਰੂ ਸਾਧ ਨੂੰ ਮਿਲ ਕੇ ਸ਼ਰਨ ਗਹੁ ਪੂਰਨ, ਪੂਰਨ ਰੂਪ ਵਿੱਚ ਸ਼ਰਨ ਵਿੱਚ ਆ। ਤੇ ਕਹਿੰਦੇ ਇੰਜੋ ਤੈਨੂੰ ਗੁਰ ਦੀਖਿਆ ਦੇ ਰਾਹੀਂ ਇਹ ਸਿਮਰਨ ਦੇ ਖੰਭ ਲਗਾ ਦੇਣਗੇ ਤੇ ਗੁਰ ਦੀਖਿਆ ਮਿਲੇਗੀ ਰਾਮ ਰਤਨ ਦੀ। ਇਹ ਰਾਮ ਰਤਨ ਰੂਪੀ ਗੁਰ ਦੀਖਿਆ ਨੂੰ ਰਾਮ ਰਤਨ ਹੀਅਰੇ ਸੰਗ ਰਾਖ। ਤੂੰ ਗੁਰੂ ਤੋਂ ਪ੍ਰਾਪਤ ਕੀਤਾ ਰਤਨ ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਰੱਖ ਲੈ। ਕਹਿੰਦੇ ਤੂੰ ਮੇਰਾ ਕਹਿਣਾ ਮੰਨ, ਜਿਵੇਂ ਜਿਵੇਂ ਸਿਮਰਨ ਕਰੇਗਾ, ਜਿਵੇਂ ਜਿਵੇਂ ਸਿਮਰਨ ਦੇ ਪੰਖ ਮਾਰੇਗਾ, ਤਿਵੇਂ ਤਿਵੇਂ ਜਿਹੜੀ ਤੇਰੀ ਉਡਾਰੀ ਹੈ ਨਾ ਉਹ ਉੱਚੀ ਹੁੰਦੀ ਜਾਏਗੀ। ਜਿਵੇਂ ਜਿਵੇਂ ਤੇਰਾ ਸਿਮਰਨ ਵਧੇਗਾ, ਤੇਰੀ ਉਡਾਰੀ ਹੋਰ ਉੱਚੀ ਹੋਰ ਉੱਚੀ ਹੋਏਗੀ। ਤੇ ਜਿਵੇਂ ਜਿਵੇਂ ਤੇਰੀ ਉਡਾਰੀ ਉੱਚੀ ਹੋਏਗੀ, ਭਰਮ ਕੀ ਕੂਈ, ਭਾਵ ਕਿ ਭਰਮਾਂ ਦੇ ਖੂਹ ਦੇ ਵਿੱਚੋਂ ਬਾਹਰ ਆ ਜਾਏਗਾ। ਤ੍ਰਿਸ਼ਨਾ ਰਸ ਪੰਕਜ, ਭਾਵ ਕਿ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਨਾ, ਇਸ ਦੀ ਦਲਦਲ ਦੇ ਵਿੱਚੋਂ ਵੀ ਬਾਹਰ ਆ ਜਾਏਗਾ। ਜਿਵੇਂ ਜਿਵੇਂ ਸਿਮਰਨ ਦੀ ਉਡਾਰੀ ਹੋਰ ਉੱਚੀ ਹੋਏਗੀ, ਅਤ ਤੀਖਣ ਮੋਹ ਕੀ ਫਾਸ, ਕਹਿੰਦੇ ਅਤ ਤਿੱਖੀ ਇਹ ਮੋਹ ਦੀ ਫਾਹੀ ਕੱਟੀ ਜਾਏਗੀ। ਸਾਹਿਬ ਕਹਿੰਦੇ ਜਿਵੇਂ ਜਿਵੇਂ ਤੇਰੇ ਸਿਮਰਨ ਦੇ ਖੰਭ ਚੱਲਣਗੇ, ਜਿਵੇਂ ਜਿਵੇਂ ਤੇਰੇ ਸਿਮਰਨ ਵਧੇਗਾ, ਤੇਰੀ ਉਡਾਰੀ ਉੱਚੀ ਹੁੰਦੀ ਜਾਏਗੀ। ਜਿਵੇਂ ਜਿਵੇਂ ਗੁਰਸਿੱਖਿਆ ਦੁਆਰਾ ਗੁਰੂ ਦੇ ਦੱਸੇ ਗੁਰਮੰਤਰ ਦਾ ਸਿਮਰਨ ਕਰਦਾ ਰਹੇਗਾ, ਕਰਦਾ ਰਹੇਗਾ, ਤੇ ਇਸੇ ਸਿਮਰਨ ਦੇ ਸਦਕਾ ਤੇਰੀ ਉਡਾਰੀ ਉੱਚੀ ਹੁੰਦੀ ਜਾਏਗੀ।
ਤੇ ਸਾਹਿਬ ਕਹਿੰਦੇ ਮੈਂ ਤੈਨੂੰ ਯਕੀਨ ਦਿਵਾਉਂਦਾ ਹਾਂ, ਵਿਸ਼ਵਾਸ ਰੱਖੀਂ, ਜਿਵੇਂ ਜਿਵੇਂ ਤੇਰੇ ਸਿਮਰਨ ਦੀ ਉਡਾਰੀ ਉੱਚੀ ਹੋਏਗੀ, ਤੇਰੇ ਇਹ ਖੰਭ ਵੀ ਵੱਧ ਚੱਲਣਗੇ, ਤਿਵੇਂ ਤਿਵੇਂ ਤੇਰੇ ਤਨ ਤੋਂ ਦੁੱਖ ਤੇ ਕਲੇਸ਼ ਝੜਦੇ ਜਾਣਗੇ। ਬਚਨਾਂ ਪੜ੍ਹਦੇ ਹੋ ਨਾ ਕਿੰਨੇ ਪਿਆਰੇ, ਕਿ ਜਿਨ੍ਹਾਂ ਨੇ ਸਿਮਰਨ ਰੂਪੀ ਪੰਖ ਲੈ ਲਏ, ਉਹਨਾਂ ਦੇ ਜਿਹੜੇ ਇਹ ਕਲੇਸ਼, ਇਹ ਝਗੜੇ, ਇਹ ਈਰਖਾ, ਇਹ ਤ੍ਰਿਸ਼ਨਾ, ਇਹ ਸਭ ਸਮਾਪਤ ਹੋ ਜਾਂਦੀ ਹੈ। ਬਚਨ ਵੈਸੇ ਆਪ ਆਪ ਦੇ ਵਿੱਚੋਂ ਬਹੁਤੀ ਸੰਗਤ ਰੋਜ਼ਾਨਾ ਪੜ੍ਹਦੀ ਹੈ, ਚਲੋ ਮੈਂ ਫਿਰ ਦੁਹਰਾ ਦਿਆਂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਟਾਵੋ। ਸਿਮਰੋ ਜਾਸ ਬਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਣ ਸਿਮਰਤ ਸੋਧ ਆਖਰ, ਕੀਨੇ ਰਾਮ ਨਾਮ ਏਕ ਆਖਰ। ਕਿਣਕਾ ਏਕ ਜਿਸ ਜੀ ਬਸਾਵੇ, ਤਾ ਕੀ ਮਹਿਮਾ ਗਣੀ ਨ ਆਵੈ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਣ ਸੰਗ ਮੋਇ ਉਦਾਰੋ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ ਰਹਾਉ। ਕਹਿੰਦੇ ਐ ਜੀ, ਕਿ ਤੈਨੂੰ ਇਹ ਪਤਾ ਕਿ ਸਿਮਰਨ ਦੇ ਖੰਭ ਲਾਉਣੇ ਕਿਉਂ ਜ਼ਰੂਰੀ ਹੋ ਗਏ? ਸਾਹਿਬ ਕਹਿੰਦੇ ਕੋਈ ਕਰਮ ਕਾਂਡ, ਕੋਈ ਕਿਰਿਆ ਇਹ ਨਾਮ ਦੀ ਬਰਾਬਰੀ ਨਹੀਂ ਕਰ ਸਕਦੇ। ਸੱਚ ਤਾਂ ਇਹ ਕਿ ਧੁਰੋਂ ਆਈ ਪਰਮੇਸ਼ਰ ਦੀ ਬਾਣੀ, ਇਹਦੀ ਇਹ ਸ਼ਕਤੀ ਤੇ ਸ਼ਾਂਤੀ ਦਾ ਸੋਮਾ ਹੈ। ਸ਼ਕਤੀ ਤੇ ਸ਼ਾਂਤੀ ਦੀ ਜੇ ਕੋਈ ਬੁਲੰਦੀ ਹੈ, ਸ਼ਕਤੀ ਤੇ ਸ਼ਾਂਤੀ ਦੀ ਜੇ ਕੋਈ ਸਿਖਰ ਹੈ, ਉਹ ਹੈ ਪਰਮੇਸ਼ਰ ਦੀ ਬਾਣੀ। ਉਸ ਪਰਮਾਤਮਾ ਦਾ ਨਾਮ, ਪਰਮਾਤਮਾ ਸਰਬ ਪ੍ਰਤਪਾਲਕ ਹੈ। ਉਸ ਦੇ ਨਾਮ ਦੇ ਜਪਣ ਦੇ ਨਾਲ ਵੱਡੇ ਤੋਂ ਵੱਡੇ ਅਪਰਾਧੀ ਤਰ ਗਏ। ਪਰਮਾਤਮਾ ਦੇ ਨਾਮ ਤੋਂ ਬਿਨਾਂ ਤੈਨੂੰ ਇਸ ਮਾਇਆ ਦੇ ਦੇਸ਼ ਵਿੱਚੋਂ ਕੋਈ ਆਜ਼ਾਦ ਨਹੀਂ ਕਰ ਸਕਦਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਤੂੰ ਮੁਕਤ ਨਹੀਂ ਹੋ ਸਕਦਾ। ਪਰਮਾਤਮਾ ਦੇ ਨਾਮ ਤੋਂ ਬਗੈਰ ਪਤਾ ਨਹੀਂ ਕਿੰਨੇ ਜੀਵ ਦੁੱਖ ਤੇ ਸੁੱਖ ਦੇ ਚੱਕੜ ਦੇ ਵਿੱਚ ਫਸੇ ਰਹਿੰਦੇ ਨੇ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਪਹਿਚਾਣ ਵੀ ਕਰਵਾਈ। ਕਹਿੰਦੇ ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਏ ਸੁੱਖ, ਸੁੱਖ ਦੁੱਖ ਦੋਇ ਕਰ ਕੱਪੜੇ, ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਜਿੱਥੇ ਬੋਲ ਬੋਲ ਕੇ ਹਾਰ ਹੀ ਜਾਣਾ ਤੇ ਸਾਹਿਬ ਕਹਿੰਦੇ ਉੱਥੇ ਚੁੱਪ ਰਹਿਣਾ ਹੀ ਬਣਦਾ ਹੈ। ਇਸ ਲਈ ਸਾਹਿਬ ਸੱਚੇ ਪਾਤਸ਼ਾਹ ਨੇ ਉਦਾਹਰਨਾਂ ਦੇ ਕੇ ਸਮਝਾਇਆ।
ਕਹਿੰਦੇ ਤੂੰ ਸਰਦੀ ਵਿੱਚ ਗਰਮ ਕੱਪੜੇ ਪਾਉਣਾ ਹੈ ਤੇ ਗਰਮੀਆਂ ਦੇ ਵਿੱਚ ਠੰਡੇ। ਕਹਿੰਦੇ ਦੱਸ, ਤੂੰ ਗਰਮੀਆਂ ਵਿੱਚ ਗਰਮ ਤੇ ਸਰਦੀਆਂ ਵਿੱਚ ਠੰਡੇ ਕੱਪੜੇ ਕਿਉਂ ਨਹੀਂ ਪਾਉਂਦਾ? ਕਹਿੰਦੇ ਇਹਦਾ ਮਤਲਬ ਇਹ ਹੋਇਆ ਕਿ ਤੂੰ ਕੱਪੜੇ ਬਦਲਦਾ, ਜਾਮਾ ਬਦਲਦਾ। ਕਹਿੰਦੇ ਐਵੇਂ ਸੁੱਖ ਤੇ ਦੁੱਖ ਤੇਰੇ ਕੱਪੜੇ ਨੇ। ਜਿਵੇਂ ਤੂੰ ਕੱਪੜੇ ਬਦਲਦਾ, ਇਵੇਂ ਹੀ ਇਹ ਤੇਰੇ ਚੋਲੇ ਦੇ ਕੱਪੜੇ ਨੇ, ਦੁੱਖ ਤੇ ਸੁੱਖ, ਦੁੱਖ ਸੁੱਖ, ਸੁੱਖ ਦੁੱਖ ਦੋਇ ਕਰ ਕੱਪੜੇ ਪਹਿਰੇ ਜਾਏ ਮਨੁੱਖ। ਕਦੇ ਦੁੱਖ ਦਾ ਚੋਲਾ ਪਾਇਆ, ਕਦੇ ਸੁੱਖ ਦਾ, ਤੇ ਮੰਗਦਾ।